ਵੀ ਮੇਰੇ ਸਤਿਕਾਰਯੋਗ ਮੇਰੇ ਭੈਣ ਭਰਾ ਇਸ ਵੀਡੀਓ ਨੂੰ ਦੇਖਣਗੇ, ਕਿਉਂਕਿ ਮੈਂ ਨਵਾਂ ਫੇਸਬੁੱਕ ਪੇਜ ਬਣਾਇਆ ਹੈ। ਜਿੰਨੇ ਵੀ ਤੁਸੀਂ ਦੇਖੋਗੇ ਸਾਂਝਾ ਕਰ ਦੇਣਾ, ਤੇ ਜੇ ਕੋਈ ਚੈਨਲ ਚਲਾ ਸਕਦਾ ਮੇਰੀ ਇਸ ਵੀਡੀਓ ਨੂੰ ਜ਼ਰੂਰ ਚਲਾਉਣਾ। ਇਸ ਸਮੇਂ ਦੀ ਬੜੀ ਮੰਦਭਾਗੀ ਖਬਰ ਆ ਕਿ ਸਾਡਾ ਭਰਾ ਜਿਹੜਾ navdeep jalbera।
ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਬੈਠੇ ਨੇ। ਜੋ ਦੋਸਤੋ ਪਹਿਲਾਂ ਵੀ ਕਿਸਾਨੀ ਅੰਦੋਲਨ ਹੋਇਆ ਸੀ, ਉਸ ਵਿੱਚ ਵੀ ਵੱਡਾ ਯੋਗਦਾਨ ਪਾਉਣ ਵਾਲੇ ਨਵਦੀਪ ਸਿੰਘ ਵਾਟਰ ਕੈਨਨ ਵਾਲੇ ਨੂੰ ਦੋਸਤੋ ਹਰਿਆਣਾ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਹੈ। ਖਬਰ ਸਾਹਮਣੇ ਆਈ ਹੈ ਦੋਸਤੋ ਕਿ ਨਵਦੀਪ ਸਿੰਘ ਵਾਟਰ ਕੈਨਨ ਵਾਲੇ ਨੂੰ ਹਰਿਆਣਾ ਪੁਲਿਸ ਨੇ ਰਿਮਾਂਡ ਤੇ ਲੈ ਲਿਆ ਹੈ। ਇਸੇ ਬਾਰੇ ਦੋਸਤੋ bhana sidhu ਨੇ ਜਾਣਕਾਰੀ ਸਾਂਝੀ ਕੀਤੀ ਹੈ। ਨਾਲ ਹੀ ਦੋਸਤੋ bhana sidhu ਨੇ ਪੰਜਾਬ ਦੇ ਮੁੱਦਿਆਂ ਉੱਪਰ ਵੀ ਗੱਲਬਾਤ ਕੀਤੀ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਜਿੰਨੇ ਵੀ ਮੇਰੇ ਸਤਿਕਾਰਯੋਗ ਮੇਰੇ ਭੈਣ ਭਰਾ ਇਸ ਵੀਡੀਓ ਨੂੰ ਦੇਖਣਗੇ, ਕਿਉਂਕਿ ਮੈਂ ਨਵਾਂ ਫੇਸਬੁੱਕ ਪੇਜ ਬਣਾਇਆ ਹੈ। ਜਿੰਨੇ ਵੀ ਤੁਸੀਂ ਦੇਖੋਗੇ ਸਾਂਝਾ ਕਰ ਦੇਣਾ, ਤੇ ਜੇ ਕੋਈ ਚੈਨਲ ਚਲਾ ਸਕਦਾ ਮੇਰੀ ਇਸ ਵੀਡੀਓ ਨੂੰ ਜ਼ਰੂਰ ਚਲਾਉਣਾ। ਇਸ ਸਮੇਂ ਦੀ ਬੜੀ ਮੰਦਭਾਗੀ ਖਬਰ ਆ ਕਿ ਸਾਡਾ ਭਰਾ ਜਿਹੜਾ navdeep jalbera ਉਹ ਚੱਕ ਲਿੱਤਾ ਪੁਲਿਸ ਨੇ। 307 ਜਿਹੜਾ ਪਰਚਾ, ਜਿਹੜੀ ਧਾਰਾ ਉਹਦੇ ਤੇ ਪਾਈ ਗਈ ਸੀਗੀ, ਉਹਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਮੋਹਾਲੀ ਤੋਂ। ਇਸ ਕਰਕੇ ਮੈਂ ਨੌਜਵਾਨਾਂ ਨੂੰ, ਲੋਕਾਂ ਨੂੰ ਕਹਿਣਾ ਚਾਹੁੰਦਾ, ਖਾਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਉਹ ਹਰਿਆਣੇ ਦੇ ਵਿੱਚ ਆ, ਹਰਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਤੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਆਪਾਂ ਉਸ ਭਰਾ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ। ਤੇ ਕਿਸਾਨ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ ਕਿ ਵੱਡੀ ਕਾਲ ਦੇਣ ਉਸ ਦੇ ਹੱਕ ਦੇ ਵਿੱਚ, ਕਿਉਂਕਿ ਉਹ ਨੌਜਵਾਨ navdeep jalbera ਬਹੁਤ ਲੰਮੇ ਸਮੇਂ ਤੋਂ ਕਿਸਾਨੀ ਦੀ ਗੱਲ, ਆਪਣੇ ਪੰਜਾਬ ਦੀ ਗੱਲ ਕਰਦਾ ਹੁੰਦਾ। ਇਸ ਕਰਕੇ ਸਾਡਾ ਹੱਕ ਬਣਦਾ ਨਹੀਂ। ਸਰਕਾਰ ਨੇ, ਤੁਹਾਨੂੰ ਪਤਾ ਹੀ ਹੈ ਕਿ ਸਰਕਾਰਾਂ ਕਰਦੀਆਂ ਕੀ ਨੇਗੀਆਂ ਤੇ ਪ੍ਰਸ਼ਾਸਨ ਕਰਦਾ ਕੀ ਹੈ, ਨਹੀਂ ਉਹਦੇ ਉੱਪਰ ਵੱਡੀ ਜਿਹੜੀ ਤਸ਼ੱਦਦ ਹੋਣੀ ਹੈ। ਮੈਂ ਬੇਨਤੀ ਕਰਦਾ, ਇੱਧਰ ਦੀ ਕੱਢ ਲੈ, ਮੈਂ ਬੇਨਤੀ ਕਰਦਾ, ਇੱਧਰ ਹੀ ਕੱਢ ਲੈ। ਮੈਂ ਬੇਨਤੀ ਕਰਦਾ ਸਾਰੇ ਹੀ ਸਤਿਕਾਰਯੋਗ ਸਾਡੇ ਨੌਜਵਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕਿ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਨਾ ਕਿ ਜਿਹੜਾ navdeep jalbera ਚੱਕਿਆ, ਜਿਹੜੀ ਭਾਜਪਾ ਦੀ ਸਰਕਾਰ ਆ ਹਰਿਆਣੇ ਦੇ ਵਿੱਚ, ਤੇ ਇਸ ਟਾਈਮ ਬੇਸ਼ੱਕ ਚੋਣ ਜਾਬਤਾ ਵੀ ਲੱਗਿਆ ਹੋਇਆ, ਪਰ ਅਸੀਂ ਇਹ ਗੱਲ ਕਹਿਣਾ, ਅਸੀਂ ਕੇਜਰੀਵਾਲ ਜਿਹੜਾ ਉਹਨਾਂ ਦੀ ਆਮ ਆਦਮੀ ਪਾਰਟੀ ਵਾਂਗੂ ਚੁੱਪ ਕਰਕੇ ਨਹੀਂ ਬੈਠਾਂਗੇ। ਉਹ ਤੁਸੀਂ ਕੇਜਰੀਵਾਲ ਚੁੱਪ ਬੰਦ ਕਰ ਲਿਆ ਹੋਣਾ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਭਰਾ ਦੇ ਹੱਕ ਦੇ ਵਿੱਚ ਵੱਡੇ ਧਰਨੇ, ਵੱਡੇ ਪ੍ਰੋਟੈਸਟ ਕਰਾਂਗੇ। navdeep jalbera ਨੌਜਵਾਨ ਸਾਡੇ ਬਹੁਤ ਸਮੇਂ ਤੋਂ, ਲੰਮੇ ਸਮੇਂ ਤੋਂ ਪੰਜਾਬ ਦੀ ਗੱਲ ਕਰਦਾ, ਕਿਸਾਨੀ ਦੀ ਗੱਲ ਕਰਦਾ, ਤੇ ਅਸੀਂ ਉਸ ਭਰਾ ਦੇ ਹੱਕ ਦੇ ਵਿੱਚ ਵੱਡਾ ਜਿਹੜਾ ਅਸੀਂ ਪ੍ਰਦਰਸ਼ਨ ਕਰਾਂਗੇ, ਜਿਸ ਵੀ ਤਰ੍ਹਾਂ ਦੀ ਕਾਲ ਹੁੰਦੀ ਆ, ਕਿਉਂਕਿ ਮੈਨੂੰ ਪਤਾ ਸਰਕਾਰ ਨੇ ਜੇ ਅਸੀਂ ਉਸ ਭਰਾ ਦੇ ਹੱਕ ਦੇ ਵਿੱਚ ਨਾ ਖੜੇ ਤਾਂ ਸਰਕਾਰ ਨੇ ਲੰਮਾ ਸਮਾਂ ਉਹਨੂੰ ਜੇਲ੍ਹ ਤੋਂ ਬਾਹਰ ਨਹੀਂ ਆਉਣ ਦੇਣਾ। ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ, ਜਿੰਨੇ ਵੀ ਤੁਸੀਂ ਮੇਰੀ ਇਸ ਗੱਲ ਨੂੰ ਸੁਣ ਰਹੇ ਹੋ, ਵੱਧ ਤੋਂ ਵੱਧ ਸਾਂਝਾ ਕਰ ਦੇਣਾ। ਇਹ ਨਵਾਂ ਫੇਸਬੁੱਕ ਪੇਜ ਆ, ਕਿਉਂਕਿ ਲੋਕਾਂ ਤੱਕ ਮੇਰੀ ਆਵਾਜ਼ ਨਹੀਂ ਜਾਂਦੀ, ਜਿਹੜੀ ਮੇਰੀ ਆਵਾਜ਼ ਨਹੀਂ ਜਾਂਦੀ, ਤੇ ਨਵਾਂ ਪੇਜ ਬਣਾਇਆ ਹੋਇਆ ਮੇਰੇ ਵੀਰੋ ਭਰਾਵੋ, navdeep jalbera ਵਾਟਰ ਕੈਨਨ ਵਾਲਾ ਜਿਹੜਾ ਸਾਡਾ ਭਰਾ ਹੈ ਨਵਦੀਪ ਵਾਟਰ ਕੈਨਨ ਵਾਲਾ, ਉਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਮੋਹਾਲੀ ਤੋਂ ਰਾਤ ਦਾ ਗ੍ਰਿਫਤਾਰ ਕੀਤਾ ਹੋਇਆ। ਉਸ ਭਰਾ ਦੇ ਆਪਾਂ ਹੱਕ ਦੇ ਵਿੱਚ ਡਟ ਕੇ ਖੜਨਾ ਤੇ ਜਿਸ ਵੀ ਤਰ੍ਹਾਂ ਦੀ ਅੱਗੇ ਜਥੇਬੰਦੀਆਂ ਕਾਲ ਦਿੰਦੀਆਂ ਨੇਗੀਆਂ, ਆਪਾਂ ਉਸ ਕਾਲ ਦੇ ਉੱਪਰ ਇਕੱਠੇ ਹੋਣਾ ਸਾਰਿਆਂ ਨੇ ਤੇ ਆਪਾਂ ਉਸ ਭਰਾ ਦੇ ਹੱਕ ਦੇ ਵਿੱਚ ਡਟ ਕੇ ਜਿਹੜਾ ਆਪਾਂ ਪ੍ਰਦਰਸ਼ਨ ਕਰਨੇ ਆ। ਉਸ ਭਰਾ ਨੂੰ ਜੇ ਆਪਾਂ ਨਾ ਹੱਕ ਦੇ ਵਿੱਚ ਖੜੇ ਤਾਂ ਜਿਸ ਹਿਸਾਬ ਨਾਲ ਉਸ ਹਰਿਆਣਾ ਪੁਲਿਸ ਤੋਂ ਲੰਮੇ ਸਮੇਂ ਦੀ ਉਹਦੇ ਪਿੱਛੇ ਲੱਗੀ ਫਿਰਦੀ ਆ, ਲੰਮੇ ਸਮੇਂ ਤੋਂ ਉਹਨੂੰ ਚੱਕਣ ਨੂੰ ਫਿਰਦੀ ਆ, ਉਹ ਬਚਦਾ ਫਿਰਦਾ ਸੀਗਾ, ਪਰ ਅੱਜ ਤੱਕ ਬਚਦਾ ਰਿਹਾ ਉਹ। ਪਰ ਹੁਣ ਵੀਰ ਬਣ ਕੇ ਆਪਾਂ ਅੱਜ ਉਹ ਪੁਲਿਸ ਨੇ ਚੱਕ ਲਿਆ ਤੇ ਹੁਣ ਵੀਰ ਬਣ ਕੇ ਆਪਾਂ ਡਟ ਕੇ ਉਸ ਭਰਾ ਦੇ ਹੱਕ ਦੇ ਵਿੱਚ ਖੜੀਏ, ਕਿਉਂਕਿ ਗੱਲ ਇਹ ਸਾਡੇ ਤੁਹਾਨੂੰ ਪਤਾ ਕਿ ਕਿਸਾਨੀ ਦੀ ਗੱਲ ਆ, ਸਾਡੇ ਕਿਸਾਨੀ ਦੀ ਗੱਲ ਆ। ਉਸ ਭਰਾ ਨੇ ਬਹੁਤ ਜਿਹੜਾ ਕਿਸਾਨੀ ਖਾਤਰ ਪਰਚੇ ਪਵਾਏ ਨੇਗੇ, ਸਿਰ ਤੇ ਜਿਹੜਾ ਐਨ ਕੱਫਣ ਬੰਨ੍ਹ ਕੇ ਲੜਦਾ ਰਿਹਾ ਉਹ ਸਾਡਾ ਨੌਜਵਾਨ ਸਾਥੀ navdeep jalbera। ਆਓ ਸਾਰੇ ਜਣੇ ਉਹਦੇ ਹੱਕ ਦੇ ਵਿੱਚ ਡਟ ਕੇ ਆਵਾਜ਼ ਬੁਲੰਦ ਕਰੀਏ ਤੇ ਸਰਕਾਰ ਨੂੰ ਝੁਕਾਈਏ। ਤੇ ਮੈਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਵੱਡਾ ਜਿਹੜਾ ਇਕੱਠ ਦੀ ਕਾਲ ਦਿਓ। ਕਾਲ ਦੇਣ ਤੋਂ ਬਾਅਦ ਆਪਾਂ ਜਿਹੜਾ ਜਿੱਥੇ ਵੀ ਆਪਾਂ ਘਿਰਾਓ ਕਰੀਏ, ਆਪਾਂ ਨਵਦੀਪ ਨੂੰ ਬਾਹਰ ਲੈ ਕੇ ਆਈਏ। ਹੋ ਸਕਦਾ ਉਹਦੇ ਉੱਪਰ ਪੁਲਿਸ ਹੁਣ ਤਸ਼ੱਦਦ ਕਰੀ ਜਾਂਦੀ ਹੋਵੇ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਪੁਲਿਸ ਦੀਆਂ ਅੱਖਾਂ ਦੇ ਵਿੱਚ ਉਹ ਰੜਕ ਰਿਹਾ ਸੀਗਾ ਤੇ ਹੁਣ ਉਹਦੇ ਤੇ ਕੋਈ ਤਸ਼ੱਦਦ ਹੁੰਦਾ ਹੋਊਗਾ ਪੱਕਾ। ਤੇ ਆਪਾਂ ਸਾਰੇ ਜਣੇ ਰਲ ਕੇ, ਜਿੰਨੇ ਵੀ ਮੇਰੇ ਨੌਜਵਾਨ ਪੰਜਾਬ ਦੇ, ਜਿੰਨੇ ਵੀ ਮੇਰੀ ਗੱਲ ਸੁਣਦੇ ਨੇ, ਵੱਧ ਤੋਂ ਵੱਧ ਮੇਰੀ ਇਸ ਗੱਲ ਨੂੰ ਸਾਂਝਾ ਕਰਨਾ। ਤੇ ਜਿਹੜਾ ਫੇਸਬੁੱਕ ਪੇਜ ਇਹਨਾਂ ਨੇ ਪਹਿਲਾਂ ਵਾਲਾ ਬੰਦ ਕਰਤਾ ਸੀ, ਹੋ ਸਕਦਾ ਇਹਨੂੰ ਵੀ ਨਾ ਬੰਦ ਕਰ ਦੇਣ ਜਿਹੜਾ ਨਵਾਂ ਬਣਾਇਆ। ਤੇ ਆਪਾਂ ਡਟ ਕੇ ਉਸ ਭਰਾ ਦੇ ਹੱਕ ਦੇ ਵਿੱਚ ਖੜੀਏ। ਇੰਨੇ ਕੁ ਮੇਰੇ ਸਾਰਿਆਂ ਨੂੰ ਬੇਨਤੀਆਂ ਨੇ ਗਿਆ। ਨਵਦੀਪ ਵਾਟਰ ਕੈਨਨ ਵਾਲਾ ਜਿਹੜਾ ਕਿ ਰਾਤ ਜਿਹੜਾ ਪੁਲਿਸ ਨੇ ਚੱਕਿਆ ਹੋਇਆ, ਰਾਤ ਦਾ ਉਹ ਗ੍ਰਿਫਤਾਰੀ ਦੇ ਵਿੱਚ ਹੈ। ਮੈਨੂੰ ਹੁਣੀ ਜਿਹੜੀ ਖਬਰ ਦੇਖੀ, ਮੈਨੂੰ ਤਾਂ ਹੁਣੀ ਪਤਾ ਲੱਗਿਆ ਇਸ ਗੱਲ ਦਾ ਕਿ ਉਹ ਭਰਾ ਚੱਕਿਆ ਹੋਇਆ। ਇਸ ਕਰਕੇ ਆਪਾਂ ਸਾਰੇ ਜਿੰਨੇ ਵੀ ਜਾਣੇ ਆਪਣੀ ਕਿਸਾਨੀ ਨੂੰ, ਆਪਣੇ ਨੂੰ ਪਿਆਰ ਕਰਦੇ ਹਾਂ ਤੇ ਆਪਣੇ ਪੰਜਾਬ ਨੂੰ ਪਿਆਰ ਕਰਦੇ ਹਾਂ, ਕਿਉਂਕਿ ਉਹ ਨੌਜਵਾਨ ਬੇਸ਼ੱਕ ਹਰਿਆਣੇ ਦਾ, ਹਰਿਆਣਾ ਪੰਜਾਬ ਇਕੱਠਾ ਹੀ ਆ ਸਾਡਾ ਹਰ ਪੱਖੋਂ। ਅਸੀਂ ਜਦੋਂ ਸਾਡੀ ਗੱਲ ਲੋਕਾਂ ਦੇ ਹੱਕਾਂ ਦੀ ਹੈ ਤੇ ਗੱਲ ਲੋਕਾਂ ਦੇ ਹਿੱਤਾਂ ਦੀ ਹੈ ਤਾਂ ਅਸੀਂ ਸਾਰੇ ਇਕੱਠੇ ਆ। ਆਓ ਬਾਈ ਨਵਦੀਪ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ। ਇੰਨੀਆਂ ਸਾਰਿਆਂ ਨੂੰ ਬੇਨਤੀਆਂ ਨੇਗੀਆਂ। ਧੰਨਵਾਦ। ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਆਪਾਂ ਜਿਹੜਾ ਹੁਣ ਉਹ ਜਿਹੜੀ ਵੱਡੀ ਕੋਈ ਕਾਲ ਦਈਏ ਸੰਘਰਸ਼ ਦੀ ਕਿ ਜਿਹੜਾ ਨਵਦੀਪ ਚੱਕਿਆ ਸਾਡਾ ਨੌਜਵਾਨ, ਉਹਨੂੰ ਜਲਦੀ ਬਾਹਰ ਲੈ ਕੇ ਆਈਏ ਤੇ ਤਸ਼ੱਦਦ ਉਹਦੇ ਤੇ ਪੱਕਾ ਹੁੰਦਾ ਉਹ ਮੈਨੂੰ ਪਤਾ, ਤੇ ਆਪਾਂ ਨੂੰ ਸਾਰਿਆਂ ਨੂੰ ਡਟ ਕੇ ਉਹਦੇ ਨਾਲ ਖੜਨਾ ਚਾਹੀਦਾ, ਉਹ ਆਪਣੇ ਨਾਲ ਖੜਾ। ਧੰਨਵਾਦ ਜੀ।
ਪਹਿਲਾਂ ਸਾਰਾ ਮਸਲਾ ਕੀ ਹੋਇਆ, ਸਾਰੇ ਮਸਲੇ ਦੀ ਜੜ ਕੀ ਹੋਈ? ਇਹ ਤਾਂ ਲਗਾਤਾਰ ਜਿਹੜਾ ਏਜੰਟਾਂ ਨੂੰ ਤਾਂ ਮੋਹਰਾ ਬਣਾਇਆ ਗਿਆ, ਜਿਹੜਾ ਏਜੰਟਾਂ ਤੋਂ ਪਰਚੇ ਦਵਾਏ ਸੀਗੇ, ਇਹਨਾਂ ਨੂੰ ਪਤਾ ਲੱਗ ਗਿਆ। ਹੁਣ ਤੁਸੀਂ ਇਹ ਚੀਜ਼ ਦੇਖ ਲਿਓ, ਅਸੀਂ ਇੱਥੇ ਦੋ ਫਰਕ, ਵੱਡਾ ਆਪਣਾ ਭਰਾ ਲੱਖਾ ਖੜਾ ਪਿੱਛੇ, ਇੱਕ ਮੈਂ ਖੜਾ। ਸੋਸ਼ਲ ਮੀਡੀਆ ਤੇ ਤੁਸੀਂ ਦੇਖ ਲਓ, ਸਾਰੀਆਂ ਪਾਰਟੀਆਂ ਸਾਡੇ ਖਿਲਾਫ ਚੱਲਣਗੀਆਂ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਅਸੀਂ ਆਹ ਲੋਕਾਂ ਨੂੰ ਆ ਕੇ ਗੱਲਾਂ ਦੱਸਦੇ ਹਾਂ, ਜਾਗਰੂਕ ਕਰਦੇ ਹਾਂ। ਅਸੀਂ ਕੀ ਕਰਿਆ ਬਾਈ? ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਪਿੰਡਾਂ ਦੇ ਵਿੱਚ ਅਸੀਂ ਤੋਰ ਲਿਆ ਮਾਰਚ ਕਿ ਅਸੀਂ ਨੌਜਵਾਨਾਂ ਨੂੰ ਜਾਗਰੂਕ ਕਰੀਏ। ਮੈਨੂੰ ਪਟਿਆਲੇ ਦੇ ਡੀਐਸਪੀ ਤੇ ਐਸਐਸਪੀ ਬੁਲਾ ਕੇ ਕਹਿੰਦੇ, ਐਸਐਸਪੀ ਕਹਿੰਦਾ ਡੀਐਸਪੀ ਨੂੰ ਜਾ ਕੇ ਮਿਲ ਲਾ। ਮੈਨੂੰ ਕਹਿੰਦਾ ਭਾਨੇ ਗੱਲ ਸੁਣ, ਕਹਿੰਦਾ ਸਰਕਾਰ ਪ੍ਰਤੀ ਜਿਹੜਾ ਜੋ ਤੁਸੀਂ ਪਿੰਡਾਂ ਦੇ ਵਿੱਚ ਬੋਲਦੇ ਫਿਰਦੇ ਹੋ, ਕਹਿੰਦਾ ਚੁੱਪ ਕਰਕੇ ਬਹਿ ਜਾਓ ਘਰੇ, ਨਹੀਂ ਆਹ ਪਏ ਨੇ ਪਰਚੇ, ਆਹ ਦੋ ਪਰਚੇ ਪੈ ਨੇ ਪਟਿਆਲੇ ਦੇ, ਇਹਨਾਂ ਦੇ ਵਿੱਚ ਤੈਨੂੰ ਪਾ ਕੇ ਗ੍ਰਿਫਤਾਰ ਕਰਾਂਗੇ। ਅੱਗ ਕਿੱਥੇ ਲੱਗੀ ਆ ਬਾਈ? ਕੋਈ ਨੁਕਸਾਨ ਕਿਸੇ ਦਾ ਹੋਇਆ ਉਹਦੇ ਵਿੱਚ ਤੁਸੀਂ ਮੈਨੂੰ ਕਿਉਂ ਪਰਚੇ ਦੇ ਵਿੱਚ ਪਾ ਰਹੇ ਹੋ? ਕਹਿਣ ਦਾ ਭਾਵ ਇਹ ਸੀ ਕਿ ਜੋ ਤੁਸੀਂ ਲੋਕਾਂ ਨੂੰ ਬੋਲਦੇ ਹੋ, ਤੁਸੀਂ ਬੋਲਣਾ ਬੰਦ ਕਰ ਦਿਓ। ਚਲੋ ਭਾਈ ਅਸੀਂ ਨਾ ਹਟੇ, ਅਸੀਂ ਚੱਲ ਪਏ ਇੱਧਰ ਪੂਰਾ, ਅਸੀਂ ਹੁਣ ਜਿਵੇਂ ਹੁਣ ਚੱਲੇ ਹੀ ਹੋਏ ਆ। ਇਹਨਾਂ ਨੇ ਕੀ ਕਰਿਆ? ਇਹਨਾਂ ਨੇ ਚੁੱਪ ਕਰਾਉਣ ਦੇ ਲਈ ਬਥੇਰਾ ਜ਼ੋਰ ਲਾਇਆ। ਫਿਰ ਇਹਨਾਂ ਨੇ ਕਰਿਆ, ਇਹਨਾਂ ਨੇ ਜਿਹੜੇ ਵੀ ਮੈਂ ਪੰਜਾਬ ਦੇ ਲੋਕਾਂ ਦੇ ਪੈਸੇ ਮੁੜਵਾ ਰਹੇ ਸੀਗੇ ਸੀ, ਇਹਨਾਂ ਨੇ ਏਜੰਟਾਂ ਦੇ ਕੋਲ ਐਪਲੀਕੇਸ਼ਨ ਦਵਾਈਆਂ ਕੱਲਾ। ਫਿਰ ਇਹਨੇ ਝੂਠੇ ਨਾਲ ਕਹਿਣਾ 10,000 ਰੁਪਏ ਕਿਸੇ ਨੇ ਬਹਾਨੇ ਲੈ ਲਿਆ ਕਰ ਲਿਆ। ਆਹ ਗੁਰੂ ਘਰ ਸਾਹਮਣੇ ਆ ਨਾ, ਮੱਥੇ ਸੱਥ ਦੇ ਵਿੱਚ ਖੜੇ ਆ, ਹੋ ਸਕਦਾ ਵੀ ਇੱਥੋਂ ਵੀ ਕੋਈ ਨਾ ਕੋਈ ਕਿਸੇ ਦਾ ਫਾਇਦਾ ਹੋਇਆ ਹੋਵੇ, ਕਰੋੜਾਂ ਰੁਪਏ ਵਾਪਸ ਕਰ ਦੋ, 5 ਰੁਪਏ ਆ ਕੇ ਸਾਹਮਣੇ ਬੰਦਾ ਕਹੇ ਵੀ ਸਾਥੋਂ ਲੈਤੇ ਨੇ, ਹਨਾ। ਫਿਰ ਇਹਨੇ ਚੰਡੀ ਚੋਰ ਬਣਾਤਾ, ਫਿਰ 307 ਦੇ ਪਰਚੇ ਪਾਤੇ, ਲੱਖੇ ਵਜੇ ਪਰਚੇ ਪਾਤੇ। ਫਿਰ ਲੋਕਾਂ ਨੂੰ ਪਤਾ ਲੱਗ ਗਿਆ ਵੀ ਯਾਰ ਇਸ ਤੋਂ ਝੂਠੀ ਸਰਕਾਰ ਕੋਈ ਹੋ ਨਹੀਂ ਸਕਦੀ। ਹਾਂਜੀ ਬਾਈ,
ਉੱਥੇ ਲਿਜਾ ਕੇ ਕੀ ਕੀਤਾ ਤੁਹਾਡੇ ਨਾਲ, ਉਹ ਵੀ ਦੱਸੋ।
ਉੱਥੇ ਜਾ ਕੇ ਉੱਥੇ ਚਲੋ ਇਹ ਤਾਂ ਬਾਕੀ ਤੁਸੀਂ ਸਾਰਿਆਂ ਨੇ ਮੀਡੀਆ ਦੇ ਵਿੱਚ ਗੱਲ ਸੁਣੀ ਹੋਣੀ ਹੈ। ਫਿਰ ਸਰਕਾਰਾਂ ਕੀ ਕਰਦੀਆਂ ਨੇ, ਫਿਰ ਲੀਡਰ ਕੀ ਕਰਦੇ ਨੇਗੇ ਜਿਨ੍ਹਾਂ ਕੋਲ ਜਿਹੜੀ ਪਾਵਰ ਹੈ। ਪਹਿਲਾਂ ਮੈਨੂੰ ਇੱਥੋਂ ਫੜ ਕੇ ਲੈ ਗਏ ਲੁਧਿਆਣੇ, ਲੁਧਿਆਣੇ ਫੜ ਕੇ ਲੈ ਕੇ ਗਏ ਹੋਏ ਮੈਨੂੰ, ਉਹ ਭਲਾਵਾਂ ਜਿਹੇ ਲੈ ਕੇ ਲੁਧਿਆਣੇ ਲੈ ਗਏ। ਉਹ ਸਾਰਾ ਹੀ ਪਤਾ ਜੋ ਸੀਆਈ ਦੇ ਵਿੱਚ ਕਰਿਆ। ਸੀਆਈ ਦੇ ਵਿੱਚ ਕੀ ਹੁੰਦਾ? ਇੱਥੋਂ ਹੀ ਬਥੇਰੇ ਬਜ਼ੁਰਗ ਪੁਰਾਣੇ ਹੋਣਗੇ, 1990 ਦੀ ਗੱਲ ਕਰ ਲਓ ਇੱਥੋਂ ਜਾਂ 84 ਦੀ ਗੱਲ ਕਰ ਲਓ, ਹੋ ਸਕਦਾ ਬਜ਼ੁਰਗ ਹੋਣ। ਸੀਆਈ ਦੇ ਵਿੱਚ ਕੀ ਹੁੰਦਾ ਹੁੰਦਾ ਬਾਈ? ਸੀਆਈ ਦੇ ਵਿੱਚ ਇਹੀ ਹੁੰਦਾ, ਬੰਦੇ ਨੂੰ ਨੰਗਾ ਕਰ ਲਿਆ, ਉੱਥੇ ਕੁੱਟ ਲਿਆ, ਉੱਥੇ ਮਾਰ ਲਿਆ, ਉੱਥੇ ਸਾਰਾ ਕੁਝ ਇਹੀ ਕੁਝ ਹੁੰਦਾ ਹੁੰਦਾ, ਸਭ ਕੁਝ ਇਹੀ ਹੁੰਦਾ ਹੁੰਦਾ। ਆਪਾਂ ਤਾਂ ਇਹ ਗੱਲ ਕਹਿਣੇ ਹੁੰਦੇ ਹਨਾ ਵੀ ਜੇ ਕੋਈ ਇਹਨਾਂ ਦਾ ਝਾੜੂ ਵਾਲਾ ਕੋਈ ਬੰਦਾ ਕਈ ਵਾਰੀ ਕਹੂਗਾ ਤਾਂ ਸਬੂਤ ਵੀ ਕਰਨ ਨੂੰ ਤਿਆਰ ਆ, ਪਰ ਇਹ ਵੀ ਹੋਏ ਨੇ ਸਬੂਤ, ਸਭ ਨੂੰ ਪਤਾ ਹੀ ਹੈ। ਸਰੀਰ ਇਹਨਾਂ ਨੇ ਜਮਾਂ ਡਾਊਨ ਕਰਤਾ, ਪਰ ਇਹ ਜਿਹੜੀਆਂ ਸਾਰੀਆਂ ਗੱਲਾਂ ਇਹਨਾਂ ਦੀ ਕੋਈ ਪਰਵਾਹ ਨਹੀਂ ਹੈਗੀ। ਇਹੋ ਜਿਹੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਲੜਦੇ ਆ ਜਦੋਂ ਲੋਕਾਂ ਲਈ, ਸਾਰਾ ਕੁਝ ਇਹ ਹੋਣਾ ਹੀ ਹੈ। ਇਹ ਗੱਲਾਂ ਦੀ ਕੋਈ ਹੈ ਜੀ
ਇੱਕ ਨਹੀਂ, ਆਪਣੀ ਆਫਰਾਂ ਬਾਰੇ ਦੱਸਿਓ, ਕਿਸੇ ਪਾਰਟੀ ਦੀ ਆਫਰ ਆਈ ਹੈ ਤੁਹਾਨੂੰ?
ਬਾਈ, ਪਾਰਟੀ ਦੇ ਹਿਸਾਬ ਨਾਲ ਬਾਈ ਪਿੱਛੇ ਖੜਾ ਹਨਾ। ਪਹਿਲਾਂ ਦੀ ਗੱਲ ਕਰਦੇ ਹਾਂ, ਕਿਸਾਨੀ ਅੰਦੋਲਨ ਵੇਲੇ ਦੀ ਗੱਲ ਕਰਦੇ ਆ। ਆਹ ਤਾਂ ਗੱਲ ਛੱਡੋ, ਪਿੱਛੋਂ ਦੀ ਤੁਹਾਨੂੰ ਗੱਲ ਦੱਸਦੇ ਆ। ਪਹਿਲਾਂ ਮੇਰੀਆਂ ਪਾਰਟੀਆਂ ਚੋਣਾਂ ਲੜਾਉਣ ਨੂੰ ਤਿਆਰ ਸੀਗੀਆਂ। ਹੁਣ ਤੁਸੀਂ ਗੱਲ ਦੱਸੋ, ਜਿਹੜੀ ਪਾਰਟੀਆਂ ਵਾਲੀ ਗੱਲ ਕਰੀ ਆ, ਅੱਜ ਤੁਸੀਂ ਸਾਰੇ ਭਰਾ ਖੜੇ ਹੋ, ਕਿਸੇ ਤੁਸੀਂ ਇੱਥੇ ਤੁਹਾਡਾ ਐਮਐਲਏ ਹੋਣਾ ਹਲਕੇ ਦਾ, ਤੁਸੀਂ ਉਹਦੇ ਘਰੇ ਇੰਨਾ ਇਕੱਠ ਦਿਖਾ ਦਿਓ ਜਿੰਨਾ ਮੇਰੇ ਘਰੇ ਇਕੱਠ ਹੁੰਦਾ। ਇਹੀ ਚੀਜ਼ ਹੁੰਦੀ ਹੈ, ਲੋਕ ਹੀ ਵੱਡੇ ਨੇ, ਲੋਕ ਤਾਕਤ ਹੀ ਵੱਡੀ ਹੈ। ਇਹ ਪਾਰਟੀਆਂ ਲਈ ਤੁਹਾਨੂੰ ਸਭ ਨੂੰ ਪਤਾ, ਫਿਰ ਜਦੋਂ ਬੰਦਾ ਪਬਲਿਕ ਲੋਕ ਪਿਆਰ ਕਰਦੇ ਨੇ, ਫਿਰ ਪਾਰਟੀਆਂ ਤਾਂ ਆਪਣੀ ਗੋਡੇ ਹੱਥ ਲਾਉਂਦੀਆਂ ਨੇ। ਇਹ ਪਾਰਟੀਆਂ ਪੂਟੀਆਂ ਬੜੀ ਛੋਟੀ ਗੱਲਾਂ ਹੁੰਦੀਆਂ। ਸਾਡੀ ਸੋਚ ਇਹੀ ਹੈ, ਲੱਖੇ ਬਾਈ ਤੇ ਮੇਰੀ ਸੋਚ ਇੱਕੋ ਹੀ ਹੈ, ਧਿਆਨ ਨਾਲ ਗੱਲ ਸੁਣ ਲਿਓ ਵੀ ਜਿਹੜੀ ਵੀ ਦਿੱਲੀ ਦੀ ਪਾਰਟੀ ਹੈ, ਜਿਹੜੀ ਵੀ ਦਿੱਲੀ ਦੀ ਪਾਰਟੀ ਉਹ ਸਾਡੇ ਪੰਜਾਬ ਦਾ ਕੱਖ ਨਹੀਂ ਸਵਾਰ ਸਕਦੀ। ਅਸੀਂ ਕਿਸੇ ਵੀ ਦਿੱਲੀ ਦੀ ਪਾਰਟੀ ਵੱਲੋਂ ਟਿਕਟ ਨਹੀਂ ਲੜਾਂਗੇ। ਇੱਥੋਂ ਤੁਹਾਡਾ ਅੱਜ ਜੇ ਮੈਂ ਤੁਹਾਨੂੰ ਗੱਲ ਕਹਿਣਾ, ਮੈਂ ਉਹ ਅਸੀਂ ਕੋਈ ਫੋਕੀ ਦੀ ਗੱਲ ਨਹੀਂ ਕਰਦੇ ਹੁੰਦੇ। ਜਿਹੜੀ ਬਾਈ ਨੇ ਪਾਰਟੀ ਵਾਲੀ ਗੱਲ ਕਹੀ ਹੈ ਨਾ, ਜੇ ਅੱਜ ਲੱਖਾ ਬਾਈ ਕਹੇ ਮੈਂ ਝਾੜੂ ਵਾਲਾ ਪਾਰਟੀ ਟਿਕਟ ਲੜਦਾ ਤਾਂ ਤੁਹਾਡੀ ਲਈ ਅੱਜ ਟਿਕਟ ਕੱਟੀ ਜਾ ਸਕਦੀ ਹੈ।
ਐਡਾ ਵੱਡੀਆਂ ਦੋਵੇਂ ਗੱਲਾਂ ਨੇ, ਗੱਲਾਂ ਸਮਝਣ ਵਾਲੀਆਂ ਗੱਲਾਂ ਨੇ। ਪਰ ਸਾਡੀ ਸੋਚ ਇਹ ਹੈ ਕਿ ਅਸੀਂ ਕਿਸੇ ਵੀ ਨੈਸ਼ਨਲ ਪਾਰਟੀ ਦਾ ਗਲ ਦੇ ਵਿੱਚ ਪਟਾ ਪਵਾ ਕੇ ਨਹੀਂ ਘੁੰਮਾਂਗੇ, ਕਿਉਂਕਿ ਜੇ ਅਸੀਂ ਆਪਣੇ ਪੰਜਾਬ ਦੀ ਗੱਲ ਕਰਨੀ ਹੈ, ਲੋਕਾਂ ਦੀ ਗੱਲ ਕਰਨੀ ਹੈ, ਤਾਂ ਫਿਰ ਅਸੀਂ ਉਹ ਪਾਰਟੀ ਦੇ ਵਿੱਚ ਜਾ ਕੇ ਨਹੀਂ ਗੱਲ ਕਰ ਸਕਦੇ, ਉਵੇਂ ਖੁੱਲ੍ਹ ਕੇ ਗੱਲ ਨਹੀਂ ਕਰ ਸਕਦੇ। ਅਗਲਾ ਕਹੂ ਸਾਡੇ ਮੁਤਾਬਕ ਚੱਲ ਬਈ। ਹੁਣ ਜਿਹੜੇ 92 ਐਮਐਲਏ ਨੇ, ਸਵਾਲ ਆ ਤੁਹਾਡੇ ਅੱਗੇ, ਉਹ ਕੀ ਪਾਰਟੀ ਦੇ ਬਾਹਰ ਨਿਕਲ ਕੇ ਗੱਲ ਕਰ ਸਕਦੇ ਨੇ? ਦੱਸੋ ਮੈਨੂੰ, ਜਿਹਦਾ ਜਵਾਬ ਮੈਂ ਸਵਾਲ ਕਰਦਾ। ਇੱਕ ਕੁੰਵਰ ਵਿਜੇ ਪ੍ਰਤਾਪ ਹੈ, ਅੰਮ੍ਰਿਤਸਰ ਤੋਂ ਜਿੱਤਿਆ ਹੋਇਆ ਐਮਐਲਏ ਹੈ, ਜਿਹਦੇ ਸਿਰ ਤੇ ਆਮ ਆਦਮੀ ਪਾਰਟੀ ਨੇ ਬਹੁਤ ਵੱਡੀਆਂ ਵੋਟਾਂ ਬਟੋਰੀਆਂ। ਇੱਕ ਆਈਪੀਐਸ ਅਫਸਰ ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀ ਗੱਲ ਕਰਦਾ ਸੀ, ਉਹਨਾਂ ਦੇ ਪਿੰਡਾਂ ਦੇ ਵਿੱਚ ਇੱਥੇ ਵੀ ਤੁਹਾਡੇ ਬੋਰਡ ਕਢਾ ਕੇ ਲਾਏ ਸੀ ਨਾ ਵੀ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਬਿਆਨ ਕਰ ਰਿਹਾ ਨਾ, ਪਰ ਅੱਜ ਉਹਦਾ ਕੋਈ ਨਾਂ ਹੈਗਾ? ਉਹਨੇ ਹੀ ਕਰਿਆ। ਉਹ ਬੰਦਾ ਜਿੱਦੀ ਆ, ਮੈਂ ਉਹ ਬੰਦੇ ਨੂੰ ਹੀ ਕਹਿਣਾ, ਉਹ ਬੰਦਾ ਆਪਣੇ ਸਿਧਾਂਤ ਤੇ ਚੱਲ ਰਿਹਾ। ਪਰ ਕੀ ਇੱਕ ਮੈਨੂੰ ਇਹ ਦੱਸੋ ਵੀ ਇੱਕ ਆਈਪੀਐਸ ਅਫਸਰ, ਪੜ੍ਹਿਆ ਲਿਖਿਆ ਬੰਦਾ, ਜਿਹਨੂੰ ਇੰਨਾ ਪਤਾ, ਪੁਲਿਸ ਦਾ ਵੱਡਾ ਅਫਸਰ, ਕੀ ਉਹ ਸਰਕਾਰ ਦੇ ਵਿੱਚ ਮੰਤਰੀ ਬਣਨ ਦੇ ਕਾਬਿਲ ਨਹੀਂ ਹੈਗਾ ਸੀਗਾ? ਅਨਪੜ੍ਹ ਬੰਦੇ ਮੰਤਰੀ ਲਾਤੇ ਬਾਈ। ਤੇ ਤੁਹਾਡੇ ਅੱਗੇ ਸਵਾਲ ਆ ਵੀ ਉਹ ਬੰਦਾ ਖੂੰਜੇ ਕਿਉਂ ਲਾਇਆ ਪਿਆ? ਉਹ ਬੰਦਾ ਹਜੇ ਵੀ ਖੁੱਲ੍ਹ ਕੇ ਵੈਸੇ ਤਾਂ ਉਵੇਂ ਨਹੀਂ ਗੱਲ ਕਰਦਾ, ਪਰ ਕੁਛ ਨਾ ਕੁਛ ਉਹ ਆਪਣਾ ਬਾਗੀ ਹੋ ਕੇ ਚੱਲਣ ਦੀ ਕੋਸ਼ਿਸ਼ ਕਰਦਾ। ਇੱਕ ਪੜ੍ਹਿਆ ਲਿਖਿਆ ਬੰਦਾ ਖੂੰਜੇ ਲਾਇਆ ਪਿਆ, ਅਨਪੜ੍ਹ ਬੰਦੇ ਸਾਡੇ ਪੰਜਾਬ ਦੇ ਮਿਨਿਸਟਰ ਲਾਏ ਪਏ ਨੇਗੇ। ਇਹ ਕੰਮ ਹੁੰਦਾ ਬਾਈ ਪਾਰਟੀਆਂ ਦੇ ਵਿੱਚ, ਠੀਕ ਹੈ ਨਾ ਗੱਲ? ਪਾਰਟੀਆਂ ਦਾ ਕੰਮ, ਪਾਰਟੀਆਂ ਦਾ ਤਾਂ ਇਹ ਹੁੰਦਾ, ਕੋਈ ਵੀ ਅੱਜ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਨਵਦੀਪ ਸਿੰਘ ਵਾਟਰ ਕੈਨਨ ਵਾਲਾ, ਜਿਸ ਨੇ ਕਿਸਾਨੀ ਅੰਦੋਲਨ ਦੇ ਵਿੱਚ ਵੱਡਾ ਯੋਗਦਾਨ ਪਾਇਆ ਸੀ, ਉਸ ਨੂੰ ਦੋਸਤੋ ਹਰਿਆਣਾ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਹੈ। ਜੋ ਵੀ ਦੋਸਤੋ ਨਵਦੀਪ ਸਿੰਘ ਵਾਟਰ ਕੈਨਨ ਵਾਲਾ ਦੇ ਬਾਰੇ bhana sidhu ਨੇ ਜਾਣਕਾਰੀ ਦਿੱਤੀ ਜਾਂ bhana sidhu ਨੇ ਪੰਜਾਬ ਦੇ ਮੁੱਦਿਆਂ ਉੱਪਰ ਆਪਣੇ ਵਿਚਾਰ ਰੱਖੇ, ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel MAXTV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।